ਮੈਂ ਵੀ ਫਾਰਮਰ ਆ, ਮੈਂ ਚਲਾ ਜਾਂਦਾ ਮਾਨਸਾ, ਮੈਂ ਪਿਕਅਪ ਲੈ ਜਾਂਦਾ, ਮੈਂ ਜਾ ਕੇ ਜਿੰਨੇ ਮੈਨੂੰ ਪ੍ਰਵਾਸੀ ਮਿਲਦਾ ਮੈਂ ਚੜਾ ਕੇ ਲੈਣਾ ਖੇਤ ਆਪਦੇ।
ਪੁੱਛਦੀ ਹੈ ਬਾਈ ਜੀ?
ਮੈਂ ਉਹਨਾਂ ਨੂੰ ਇਹ ਵੀ ਨਹੀਂ ਪੁੱਛਦਾ ਵੀ ਆਏ।
ਕੋਈ ਨਹੀਂ ਪੁੱਛਦਾ। ਕਹਿੰਦੇ ਪੱਕੇ ਵੀ ਇਹਨਾਂ ਨੂੰ ਬਾਹਰ ਕੱਢੋ, ਇਹ ਗੱਲ ਨੇ ਉਹ ਹੋਣਾ ਚਾਹੀਦਾ ਵੀ ਪ੍ਰਸ਼ਾਸਨ ਕੋਲੇ ਪੱਕੇ ਇਹਨਾਂ ਦੇ ਪ੍ਰੂਫ ਆਇਡੈਂਟੀ ਹੋਣੀ ਚਾਹੀਦੀ ਹੈ।
ਹੁਣ ਹੋਣਾ ਕੀ ਹੋਣਾ ਚਾਹੀਦਾ?
ਪ੍ਰਸ਼ਾਸਨ ਕੋਲੇ ਕੀ ਪ੍ਰੂਫ ਹੈ ਇਹਨਾਂ ਦੇ?
ਇਹ ਸਬਜ਼ੀ ਮੰਡੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੇ ਜਿੰਨੇ ਮੇਰੇ ਕੋਲ ਮੁਲਾਜ਼ਮ ਕੰਮ ਕਰਦੇ ਆ ਸਾਡੀ ਮੰਡੀ 'ਚ, ਉਹਨਾਂ ਦੀ ਜ਼ਿੰਮੇਵਾਰੀ ਲੈਂਦੇ ਹਾਂ ਅਸੀਂ। ਆਧਾਰ ਕਾਰਡ ਪ੍ਰੂਫ ਲੈ ਕੇ ਵੈਰੀਫਿਕੇਸ਼ਨ ਕਰਾ ਕੇ ਅਸੀਂ ਰੱਖਾਂਗੇ, ਸਾਡੇ ਕੋਲ ਪੂਰਾ ਸਬੂਤ ਰੱਖੇਗਾ, ਭਾਵੇਂ ਪ੍ਰਸ਼ਾਸਨ ਰੱਖ ਲੇ ਭਾਵੇਂ ਸਾਰੇ, ਉਹਦੇ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਜਿਹੜੇ ਸਾਡੇ ਕੋਲ ਮੰਡੀ 'ਚ ਮੁਲਾਜ਼ਮ ਨੇ।
ਜਮਾ ਨਹੀਂ ਕਰਦੀ ਪੁਲਿਸ, ਕੁਛ ਵੀ ਨਹੀਂ ਕਰਦੀ ਪੁਲਿਸ।
ਕਾਰਨ ਕਿਉਂ ਨਹੀਂ ਕਰ?
ਕਿਉਂ ਨਹੀਂ ਕਰਦੀ ਬਾਈ ਜੀ? ਪ੍ਰਸ਼ਾਸਨ ਵੋਟ ਵੋਟ ਬੈਂਕ ਹੈ, ਵੋਟ ਬੈਂਕ ਹੈ ਨਹੀਂ, ਵੋਟ ਬੈਂਕ ਹੈ। ਸੀਐਮ ਕਹਿੰਦਾ ਵੀ ਸਾਨੂੰ ਕਿੰਨੀਆਂ ਵੋਟਾਂ ਨੇ ਇਹਨਾਂ ਦੀਆਂ ਪ੍ਰਵਾਸੀਆਂ ਦੇ ਮਜ਼ਦੂਰਾਂ ਦੀਆਂ, ਸਰਦੂਲਗੜ੍ਹ 'ਚ ਹੀ ਲਾ ਲਓ ਕਿੰਨੀ ਵੋਟ ਆ।
ਘਟਨਾ ਹੋਈ ਬੱਚੇ ਵਾਲੀ, ਉਹਦੇ ਤੇ ਦੁਖਦਾਈ ਹੈ, ਸਾਰਿਆਂ ਨੂੰ ਅਫਸੋਸ ਹੈ ਵੀ ਗਲਤ ਹੋਇਆ, ਪਰ ਇਹਦੇ ਨਾਲ ਜੋ ਇਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਸਜ਼ਾ ਨਾ ਦਿੱਤੀ ਜਾਵੇ।
ਪੰਜਾਬ ਦੇ ਵਿੱਚ ਹੋਏ ਕਾਂਡ ਤੋਂ ਬਾਅਦ ਤੇ ਨਾ ਕਿਤੇ ਸਹਿਮ ਦਾ ਮਾਹੌਲ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਤਕਰੀਬਨ ਦੋ ਦਿਨ ਹੋ ਗਏ ਆ ਇੱਥੇ ਪ੍ਰਵਾਸੀਆਂ ਵੱਲੋਂ ਆਪਦੀਆਂ ਰੇਹੜੀਆਂ ਛੱਡ ਕੇ ਲੁੱਕ ਕੇ ਬੈਠਣਾ ਪੈ ਰਿਹਾ। ਤੁਹਾਡੇ ਮੰਡੀ ਦੇ ਵਿੱਚ ਜਿਹੜੇ ਕੰਮ ਕਰ ਰਹੇ ਆ ਉਹ ਕੌਣ ਆ, ਪੰਜਾਬੀ ਆ ਜਾਂ ਪ੍ਰਵਾਸੀ?
ਸਾਡੇ ਮੰਡੀ 'ਚ ਜਿਹੜੇ ਕੰਮ ਕਰ ਰਹੇ ਨੇ ਸਾਰੇ ਪ੍ਰਵਾਸੀ ਨੇ, ਲਗਭਗ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਇੱਥੇ ਮੁਲਾਜ਼ਮ ਕੰਮ। ਪਹਿਲਾਂ ਤਾਂ ਸਦੁਲਗੜ੍ਹ ਅਸੀਂ ਜਿਹੜੀ ਆਪਣੇ ਪੰਜਾਬ 'ਚ ਉਹ ਘਟਨਾ ਹੋਈ, ਬੱਚੇ ਦਾ ਕਤਲ ਹੋਇਆ, ਉਹ ਦੁਖਦਾਈ ਹੈ। ਅਸੀਂ ਅਫਸੋਸ ਪ੍ਰਗਟ ਕਰਦੇ ਹਾਂ ਉਹਦਾ ਕਿ ਉਹ ਚਲੋ ਜੋ ਇਹਨੇ ਉਹ ਬੰਦੇ ਨੇ ਗਲਤ ਕੀਤਾ ਉਹਨੂੰ ਸਜ਼ਾ ਮਿਲਣੀ ਚਾਹੀਦੀ। ਪਰ ਜਿਹੜੇ ਬੰਦੇ ਸਾਡੇ ਕੋਲ ਇੱਥੇ ਪੰਦਰਾਂ ਪੰਦਰਾਂ ਸਾਲ ਹੋ ਗਏ ਸਾਡੇ ਕੋਲ ਮਤਲਬ ਮੁਲਾਜ਼ਮ ਨੇ ਜਾਂ ਸਾਡੇ ਵੀਰ ਭਰਾ ਇੱਥੇ ਦੇ ਪ੍ਰਵਾਸੀ ਨੇ ਰੇਹੜੀਆਂ ਲਾਉਂਦੇ ਨੇ, ਇਹਨਾਂ ਦਾ ਕੋਈ ਕਸੂਰ ਨਹੀਂ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹਨੂੰ ਰੇਹੜੀਆਂ ਲਾ ਦਿੱਤੀਆਂ ਜਾਣ, ਇਹਨਾਂ ਦੇ ਬਕਾਇਦਾ ਆਧਾਰ ਕਾਰਡ ਲੈ ਕੇ, ਪੈਨ ਕਾਰਡ ਲੈ ਕੇ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਜੇ ਬੰਦੇ ਸਾਡੇ ਸਹੀ ਨੇ ਤਾਂ ਇਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ ਜੀ। ਅਸੀਂ ਇਹ ਅਸੀਂ ਡੀਐਸਪੀ ਸਾਹਿਬ ਨੂੰ, ਐਸਐਚ ਐਸਐਚ ਸਾਹਿਬ ਨੂੰ, ਸਾਰੇ ਪੰਜਾਬ ਦੀ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਕੰਮ ਕਰਨ ਦਿੱਤਾ ਜਾਵੇ।
ਕੀ ਗੱਲ ਨਾਂ ਤੁਹਾਡਾ?
राधे श्याम।
ਰਾਧੇਸ਼ਾਮ, ਤੇਰਾ ਰਹਿਣ ਵਾਲਾ ਪਤਾ ਵਗੈਰਾ ਕਿੱਥੋਂ ਦਾ ਰਹਿਣ ਵਾਲਾ?
लखनऊ का।
ਤੇ ਤੇਰਾ ਆਧਾਰ ਕਾਰਡ ਵਗੈਰਾ ਹੈ ਤੇਰੇ ਪਾਸ?
हाँ, हैगा।
ਕੀ ਰੌਲਾ ਕੀ ਪਿਆ ਸੀ?
मैं रेड़ी खड़ा था सर, ਪਿੱਛੋਂ ਆਕੇ ਮਾਰੇ ਮੇਰੇ।
ਹੂੰ ਕਿਉਂ ਮਾਰਿਆ? ਕੋਈ ਵਜ੍ਹਾ ਤਾਂ ਹੋਊਗੀ ਕੋਈ, ਤੂੰ ਬੋਲਿਆ ਹੋਵੇਗਾ ਪੁੱਠਾ ਜਾਂ?
ना हुई। मैं कुछ उन्हें नहीं बोलिया, उन्हें क्या रेड़ी क्यों ला रखी, मैं कह नहीं ला रखी, दूसरी ला रखी भाई, बस वही गल मारी थी। दो चार बंदे सी।
ਅੱਛਾ, ਤੂੰ ਫਿਰ ਪੁਲਿਸ ਕੰਪਲੇਂਟ ਜਾਂ ਕੁਛ ਕੀਤੀ ਜਾ ਕੇ?
ना जी।
ਕਿਉਂ?
डरते रात बिरात रहते, कोई मार आके मार दे फिर सानू।
ਕੀ ਨਾਂ ਤੁਹਾਡਾ?
मेरा सिपाही राम नाम।
ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦੇ ਨੂੰ?
छब्बीस साल हो गई मेरे को।
ਤੇ ਆਧਾਰ ਕਾਰਡ, ਵੋਟਰ ਕਾਰਡ ਕਿੱਥੋਂ ਦਾ ਹੈ?
मेरा यहीं का पूरा परिवार का है।
ਅੱਜ ਤੁਸੀਂ ਆਪਦੀਆਂ ਰੇਹੜੀਆਂ ਛੱਡ ਕੇ ਕੋਨੇ ਦੇ ਵਿੱਚ ਬੈਠੇ ਹੋ, ਕੀ ਡਰ ਡਰ ਲੱਗ ਰਿਹਾ ਜਾਂ ਕੀ ਹੋਇਆ?
हाँ, डर ही है मतलब, तब तो बैठे हम लोग, जब हम लोगों को डर है मतलब।
ਹੂੰ ਤੁਹਾਨੂੰ ਇਹ ਕਿਹਾ ਜਾਵੇ ਕਿ ਵਾਪਸ ਬਿਹਾਰ ਜਾਂ ਯੂਪੀ ਜਿੱਥੇ ਵੀ ਤੇਰਾ ਟਿਕਾਣਾ ਉੱਥੇ ਚਲੇ ਜਾਓ, ਫੇਰ ਕੀ ਕਰੋਗੇ?
फिर मजबूरी है मतलब, जब रेड़ी नहीं लगाने देंगे कोई चारा ही नहीं फिर।
ਹੂੰ
ਉਹ ਘਟਨਾ ਹੋਈ ਬੱਚੇ ਵਾਲੀ, ਉਹਦੇ ਤੇ ਦੁਖਦਾਈ ਹੈ, ਸਾਰਿਆਂ ਨੂੰ ਅਫਸੋਸ ਹੈ ਵੀ ਗਲਤ ਹੋਇਆ, ਪਰ ਇਹਦੇ ਨਾਲ ਜੋ ਇਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਸਜ਼ਾ ਨਾ ਦਿੱਤੀ ਜਾਵੇ।
ਅਸੀਂ ਤਾਂ ਇਹ ਮੰਗ ਕਰਦੇ ਆ ਵੀ ਇਹਨਾਂ ਨੂੰ ਜਾਂ ਰੇਹੜੀਆਂ ਕੋਈ ਇਹਨਾਂ ਦੇ ਵੈਰੀਫਿਕੇਸ਼ਨ ਕਰਕੇ, ਜਿਨ੍ਹਾਂ ਕੋਲੇ ਲੱਗੇ ਆ ਉਹ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਲੈ ਕੇ ਕੰਮ ਕਰਦੇ ਦੇ ਨਹੀਂ, ਇਹਨਾਂ ਨੂੰ ਕੋਈ ਦਿੱਕਤ ਨਹੀਂ।
ਭਾਈ ਜੀ ਇਹ ਗੱਲ ਆ ਵੀ ਜਿਹੜੇ ਆਪਣੇ ਇਹ ਵੀ ਆਪਣੇ ਭਾਈ ਆ, ਆਪਾਂ ਇਹ ਨਹੀਂ ਕਹਿੰਦੇ ਵੀ ਇਹ ਪ੍ਰਵਾਸੀ ਮਜ਼ਦੂਰ ਆ ਜਿਹੜੇ ਇਹ ਵੀ ਆਪਣੇ ਦੁਸ਼ਮਣ ਆ ਇਹ।
ਇਹ ਇਹਨਾਂ ਦੀ ਵੋਟ ਵੀ ਬਣੀ ਆ, ਇਹ ਵੋਟ ਵੀ ਵੋਟ ਪਾਉਣੇ ਹੋ?
हाँ, वोट है मेरे साथ छब।
ਫਿਰ ਉੱਥੇ ਰਾਜਨੀਤੀ ਹੋ ਗਈ ਬਾਈ ਜੀ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ?
ਜ਼ਿੰਮੇਵਾਰੀ ਪ੍ਰਸ਼ਾਸਨ ਆ ਜ਼ਿੰਮੇਵਾਰ, ਇਹ ਹੋ ਰਾਜਨੀਤੀ ਹੋ ਗਈ ਨਾ ਇਹ। ਤੂੰ ਹੁਣ ਮੰਨ ਕੇ ਚੱਲੇ ਇਹ ਕਹੀ ਜਾਂਦੇ ਨੇ, ਜਿਵੇਂ ਪ੍ਰਧਾਨ ਜੀ ਸਾਹਿਬ ਕਹੀ ਜਾਂਦੇ ਆ, ਇਹ ਫਿਰ ਜ਼ਿੰਮੇਵਾਰ ਕੌਣ ਆ?
ਆਪਾਂ ਮਾਨਸਾ ਚਲੇ ਜਾਂਦੇ ਆ, ਜਦੋਂ ਆਪਾਂ ਟਰਾਲੀਆਂ ਲੈ ਕੇ ਜਾਂਦੇ ਹਾਂ, ਇਹਨਾਂ ਨੂੰ ਇਹ ਵੀ ਨਹੀਂ ਪੁੱਛਦੇ ਵੀ ਕਿਹੜੇ ਪਿੰਡ ਦੇ ਹੋ। ਆਪਾਂ ਉੱਥੇ ਝੋਨੇ ਵਾਸਤੇ, ਇੱਕ ਮਿੰਟ, ਜੀਰੀ ਲਾਉਣ ਵਾਸਤੇ ਆਪਾਂ ਪਾ ਲਿਆਣੇ ਇਹਨਾਂ ਨੂੰ, ਪਰ ਆਪਾਂ ਇਹਨਾਂ ਨੂੰ ਤਾਂ ਪਿੰਡ ਪੁੱਛਦੇ ਵੀ ਨਹੀਂ ਕਿੱਥੋਂ ਦੇ ਹੋ।
ਓਏ ਉਹੀ ਤਾਂ ਗੱਲ ਆ ਬਾਈ ਜੀ, ਪੁੱਛਦੇ ਤਾਂ ਉਹੀ ਤਾਂ ਗੱਲ ਆ ਬਾਈ ਜੀ, ਕਹੀ ਜਾਂਦੇ ਆ। ਇਹ ਸਾਡੇ ਭਾਈ ਇਹਨਾਂ ਕੋਲੇ ਸਬਜ਼ੀ ਵੀ ਲੈ ਕੇ ਆਉਣੇ, ਇਹ ਬਈ ਪੁੱਛਦੇ ਆ ਕੋਈ?
ਆਪਾਂ ਟਰਾਲੀ ਭਰ ਕੇ ਲਿਆਏ ਜਾਂਦੇ ਆ ਝੋਨਾ ਲਵਾਉਣ ਵਾਸਤੇ।
ਪੁੱਛਦੇ ਆ ਕੋਈ?
ਮੈਂ ਵੀ ਫਾਰਮਰ ਆ, ਮੈਂ ਚਲਾ ਜਾਂਦਾ ਮਾਨਸਾ, ਮੈਂ ਪਿਕਅਪ ਲੈ ਜਾਂਦਾ, ਮੈਂ ਜਾ ਕੇ ਜਿੰਨੇ ਮੈਨੂੰ ਪ੍ਰਵਾਸੀ ਮਿਲਦਾ ਮੈਂ ਚੜਾ ਕੇ ਲੈ ਆਣਾ ਖੇਤ ਆਪਦੇ।
ਇਹ ਪੁੱਛਦੇ ਆ ਬਾਈ ਜੀ?
ਮੈਂ ਉਹਨਾਂ ਨੂੰ ਇਹ ਵੀ ਨਹੀਂ ਪੁੱਛਦਾ ਵੀ ਆਏ ਕਿੱਥੋਂ ਦੇ।
ਕੋਈ ਨਹੀਂ ਪੁੱਛਦਾ।
ਦੀ ਗੱਲ ਕਰਦੇ ਆਪਾਂ, ਜਿੰਨੇ ਸ਼ੈਲਰਾਂ 'ਚ ਕੰਮ ਕਰਦੇ ਨੇ, ਕੋਈ ਪੰਜਾਬੀ ਕੰਮ ਕਰਦਾ? ਜਿੰਨੇ ਵੀ ਕਿਸੇ ਵੀ ਕਾਟਨ ਫੈਕਟਰੀ 'ਚ ਕੰਮ ਕਰਦੇ ਨੇ, ਕਿਤੇ ਵੀ ਕੰਮ ਕਰਦੇ ਨੇ, ਕਿਸੇ ਵੀ ਮਠਿਆਈਆਂ ਵਾਲੀ ਦੁਕਾਨ ਤੇ ਕੰਮ ਕਰਦੇ ਨੇ, ਸਾਡੇ ਸਬਜ਼ੀਆਂ ਵਾਲੀ ਦੁਕਾਨ ਦਾ ਕੰਮ ਕਰਦੇ ਨੇ, ਸਾਰੇ ਪ੍ਰਵਾਸੀ ਨੇ। ਪਰ ਹਰੇਕ ਦੀ ਜ਼ਿੰਮੇਵਾਰੀ ਆਪਦੀ ਬਣਦੀ। ਜਿਵੇਂ ਆੜ੍ਹਤੀਆਂ, ਮੈਂ ਮੈਂ ਸਬਜ਼ੀ ਮੰਡੀ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੇ ਜਿੰਨੇ ਮੇਰੇ ਕੋਲ ਮੁਲਾਜ਼ਮ ਕੰਮ ਕਰਦੇ ਨੇ ਸਾਡੀ ਮੰਡੀ 'ਚ, ਉਹਨਾਂ ਦੀ ਜ਼ਿੰਮੇਵਾਰੀ ਲੈਂਦੇ ਅਸੀਂ। ਆਧਾਰ ਕਾਰਡ ਪ੍ਰੂਫ ਲੈ ਕੇ ਵੈਰੀਫਿਕੇਸ਼ਨ ਕਰਾ ਕੇ ਅਸੀਂ ਰੱਖਾਂਗੇ, ਸਾਡੇ ਕੋਲ ਪੂਰਾ ਸਬੂਤ ਰੱਖੇਗਾ, ਭਾਵੇਂ ਪ੍ਰਸ਼ਾਸਨ ਰੱਖ ਲੇ ਭਾਵੇਂ ਸਾਰੇ, ਉਹਦੇ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਜਿਹੜੇ ਸਾਡੇ ਕੋਲ ਮੰਡੀ 'ਚ ਮੁਲਾਜ਼ਮ ਨੇ।
ਹੂੰ ਪਰ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਵੀ ਕੀ
ਠੀਕ ਹੈ ਜੀ।
ਮੈਂ ਤਾਂ ਇਹੀ ਗੱਲ ਕਹਿਣਾ ਬਾਈ, ਜ਼ਿੰਮੇਵਾਰ ਜ਼ਿੰਮੇਵਾਰ ਸਾਰੇ ਹੀ ਨੇ ਜ਼ਿੰਮੇਵਾਰ, ਕੌਣ ਹੀ ਜ਼ਿੰਮੇਵਾਰ?
ਕੌਣ ਜ਼ਿੰਮੇਵਾਰ ਕੌਣ ਆ ਫਿਰ ਇਹਨਾਂ ਨੂੰ ਇੱਥੇ?
ਅਸੀਂ ਵੀ ਆਪਦੇ ਤੋਂ ਲਵਾਉਣੇ ਆ ਝੋਨਾ, ਸਾਡੇ ਕੋਲੇ ਕਿਹੜਾ ਪੱਕੇ ਪ੍ਰੂਫ ਹੁੰਦੇ, ਇਹਨਾਂ ਕੋਲੇ ਕਿਹੜਾ ਪੱਕੇ ਪ੍ਰੂਫ ਆ? ਇਹਦਾ ਕਹਿ ਜਾਂਦੇ ਆ ਵੀ ਸਾਡੇ ਉੱਥੋਂ ਦੀ ਪ੍ਰੂਫ ਆ।
ਨਹੀਂ, ਫਿਰ ਜੇ ਤੁਸੀਂ ਝੋਨਾ ਲਵਾਉਂਦੇ ਹੋ, ਜੇ ਇਹਨਾਂ ਨੂੰ ਬਾਹਰ ਕੱਢੋਗੇ ਫਿਰ ਝੋਨਾ ਕਿੱਥੋਂ ਲਵਾਉਂਗੇ?
ਅਸੀਂ ਅਸੀਂ ਐ ਨਹੀਂ ਕਹਿੰਦੇ ਪੱਕੇ ਵੀ ਇਹਨਾਂ ਨੂੰ ਬਾਹਰ ਕੱਢੋ, ਇਹ ਗੱਲ ਨੇ ਉਹ ਹੋਣਾ ਚਾਹੀਦਾ ਵੀ ਪ੍ਰਸ਼ਾਸਨ ਕੋਲੇ ਪੱਕੇ ਇਹਨਾਂ ਦੇ ਪ੍ਰੂਫ ਆਇਡੈਂਟੀ ਹੋਣੀ ਚਾਹੀਦੀ ਹੈ।
ਹੁਣ ਹੋਣਾ ਕੀ ਹੋਣਾ ਚਾਹੀਦਾ?
ਪ੍ਰਸ਼ਾਸਨ ਕੋਲੇ ਕੀ ਪ੍ਰੂਫ ਹੈ ਇਹਨਾਂ ਦੇ?
ਮੈਂ ਪ੍ਰਸ਼ਾਸਨ ਅੱਗੇ ਇਹੀ ਦਰਖਾਸਤ ਕਰਦਾ, ਤੁਸੀਂ ਜਿੰਨੇ ਵੀ ਇੱਥੇ ਪ੍ਰਵਾਸੀ ਨੇ ਸਾਡੇ ਸਬਜ਼ੀ ਮੰਡੀ 'ਚ ਨੇ, ਸਰਦੂਲਗੜ੍ਹ 'ਚ ਨੇ, ਸਭ ਦੀ ਪਹਿਲ ਪੁਲਿਸ ਵੈਰੀਫਿਕੇਸ਼ਨ ਕਰਾਓ ਜੀ। ਉਹਦੇ ਬਿਨਾਂ ਜੇ ਕੋਈ ਮੰਨ ਲਓ ਉੱਥੇ ਕੋਈ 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 ਕੁਛ ਕਰਕੇ ਆਇਆ ਜੀ, ਮੰਨ ਲਓ ਕੋਈ ਚੋਰੀ ਕੋਈ ਕਰਕੇ ਆਇਆ ਜੀ, ਉਹ ਤੁਹਾਨੂੰ ਵਾਪਸ ਭੇਜੋ ਜੀ।
ਹੁੰਦੀ ਨਹੀਂ ਬਾਈ ਜੀ, ਨਹੀਂ ਹੁੰਦੀ। ਮਾਣੀ ਕਰਦੀ ਪੁਲਿਸ, ਕੁਛ ਵੀ ਨਹੀਂ ਕਰਦੀ ਪੁਲਿਸ।
ਕਾਰਨ ਕਿਉਂ ਨਹੀਂ ਕਰ?
ਕਿਉਂ ਨਹੀਂ ਕਰਦੀ ਬਾਈ ਜੀ? ਪ੍ਰਸ਼ਾਸਨ ਵੋਟ ਵੋਟ ਬੈਂਕ ਹੈ, ਵੋਟ ਬੈਂਕ ਹੈ ਨਹੀਂ, ਵੋਟ ਬੈਂਕ ਹੈ। ਸੀਐਮ ਕਹਿੰਦਾ ਵੀ ਸਾਨੂੰ ਕਿੰਨੀਆਂ ਵੋਟਾਂ ਨੇ ਇਹਨਾਂ ਦੀਆਂ ਪ੍ਰਵਾਸੀਆਂ ਦੇ ਮਜ਼ਦੂਰਾਂ ਦੀਆਂ, ਸਰਦੂਲਗੜ੍ਹ 'ਚ ਹੀ ਲਾ ਲਓ ਕਿੰਨੀ ਵੋਟ ਆ।
ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਹ ਪ੍ਰਸ਼ਾਸਨ ਤੇ ਸਰਕਾਰਾਂ ਦੀ ਹੈ, ਜਿਹੜੀਆਂ ਅਜੇ ਤੱਕ ਵੀ ਇਸ ਨੂੰ ਸੀਰੀਅਸ ਨਹੀਂ ਲੈ ਰਹੀਆਂ। ਇਹਦੇ ਨਾਲ ਹੀ ਅਗਲੀ ਅਪਡੇਟ ਅਗਲੀ ਕਿਸੇ ਖਬਰ ਦੇ ਨਾਲ ਮਿਲਦੇ ਹਾਂ। ਬਲਤੇਜ ਨਾਲ ਸੁਖਵਿੰਦਰ ਨਿੱਕੋ, N T V Punjabi, Sardulgarh.